ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਬਹੁਤ ਸੋਹਣੀਆਂ ਨੇ, ਰੰਗ ਪਰ ਇਹਦੇ ਵਿੱਚ ਸਿੰਗਲ ਹੀ ਆਇਆ ਹੈ, ਪ੍ਰਿੰਟ ਬਹੁਤ ਪਿਆਰਾ ਹੈ ਤੇ ਇਹਦਾ 1040 ਰੇਟ ਹੈ। ਰੰਗ ਜਿਹੜਾ ਇਹਦੇ ਵਿੱਚ ਸਿੰਗਲ ਹੈ। ਬਨਾਰਸੀ ਸਟਾਈਲ ਦੀਆਂ ਕਲੈਕਸ਼ਨ ਆਈਆਂ ਨੇ, 2150 ਰੁਪਏ ਰੇਟ ਹੈ। ਸ਼ੰਟੂਨ ਦਾ ਬਾਟਮ ਹੈ, ਬਨਾਰਸੀ ਸਿਲਕ ਦਾ ਦੁਪੱਟਾ ਹੈ, ਪਿਓਰ ਉਪਾੜਾ ਸਿਲਕ ਦਾ ਜਿਹੜਾ ਡਿਜ਼ਾਈਨਰ ਦੁਪੱਟਾ ਹੈ। ਬੜੀ ਸੋਹਣੀ ਲੈਸ ਲੱਗੀ ਹੈ, ਗਲੇ ਤੇ ਬਹੁਤ ਵਧੀਆ ਡਿਜ਼ਾਈਨ ਬਣਿਆ ਹੋਇਆ। ਰੰਗ ਇਹਦੇ ਵਿੱਚ ਚਾਰ ਨੇ, ਸਾਰੇ ਰੰਗ ਬਹੁਤ ਪਿਆਰੇ ਨੇ, ਵੈਡਿੰਗ ਸਪੈਸ਼ਲ ਨੇ। ਰੇਟ 2150 ਰੁਪਏ ਹੈ, ਸ਼ਿਪਿੰਗ ਚਾਰਜਸ ਜਿਹੜੀ ਉਹ ਫ੍ਰੀ ਹੈ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਸੇਮ ਇਸੇ ਰੇਟ ਤੇ ਜਿਹੜੇ ਸੂਟ ਨੇ ਤੁਹਾਡੇ ਘਰ ਤੱਕ ਪਹੁੰਚਣਗੇ। ਵਿਆਹਾਂ ਸ਼ਾਦੀਆਂ ਦੇ ਪਾਉਣ ਲਈ ਬਹੁਤ ਸੋਹਣੇ ਸੂਟ ਨੇ, ਲੈਸ ਲੱਗੀ ਹੋਈ ਹੈ, ਘੇਰੇ ਤੇ ਵਰਕ ਹੋਇਆ, ਸਲੀਵਸ ਤੇ ਵਰਕ ਹੋਇਆ, ਸ਼ਰਟ ਬਹੁਤ ਪਿਆਰੀ ਹੈ, ਸੋਹਣੇ ਰੰਗ ਹੈ। ਸਿੰਗਲ ਕਲਰ ਦੇ ਵਿੱਚ ਜਿਹੜਾ ਗਲਾਸ ਔਰਗੈਂਜ਼ਾ ਦਾ ਫੈਬਰਿਕ ਉਹਦੇ ਵਿੱਚ ਆਇਆ, ਸ਼ਿਫੋਨ ਦਾ ਦੁਪੱਟਾ, ਸ਼ੈਂਟੋਨ ਦਾ ਬਾਟਮ ਹੈ। 1450 ਰੁਪਏ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਰੰਗ ਇਹਦੇ ਵਿੱਚ ਜਿਹੜਾ ਹੈ ਸਿੰਗਲ ਆਇਆ, ਵੱਡੇ ਵੱਡੇ ਪੋਲਕਾ ਡੋਟ ਦੀ ਜਿਹੜੀ ਕਲੈਕਸ਼ਨ ਹੈ। ਦੁਪੱਟਾ ਬਹੁਤ ਪਿਆਰਾ, ਸ਼ਿਫੋਨ ਦਾ ਦੁਪੱਟਾ ਆਏਗਾ, ਬਾਟਮ ਪਲੇਨ ਆਏਗਾ ਤੇ ਰੰਗ ਇਹਦਾ ਸਿੰਗਲ ਹੀ ਹੈ। ਇਹ ਵੀ ਸਿੰਗਲ ਰੰਗ ਦੇ ਵਿੱਚ 1170 ਰੁਪਿਆਂ ਦੇ ਵਿੱਚ ਜਾਮ ਕਾਟਨ ਦਾ designersuit ਆਇਆ, ਕਾਟਨ ਦੁਪੱਟਾ ਹੈ, ਕਾਟਨ ਦਾ ਬਾਟਮ ਹੈ। ਰੰਗ ਇਹਦੇ ਵਿੱਚ ਸਿੰਗਲ ਹੀ ਹੈ, ਬਾਟਮ ਪਲੇਨ ਆਏਗਾ। ਬੜਾ ਸੋਹਣਾ ਕੰਟਰਾਸਟ ਹੈ, ਘੇਰੇ ਤੇ ਟੈਸਲ ਲੱਗੇ ਹੋਏ ਬੜੇ ਪਿਆਰੇ। ਰੰਗ ਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਸਿਰਫ ਇੱਕੋ ਹੀ ਆਏਗਾ। ਬਾਕੀ ਗਲੇ ਤੇ ਵਰਕ ਹੋਇਆ ਤੇ ਵੀ ਸ਼ੇਪ ਨੈਕ ਇਹਦੀ ਬਣਾਈ ਹੋਈ ਹੈ। ਪਿਓਰ ਕਾਟਨ ਦੀਆਂ ਕਲੈਕਸ਼ਨ ਆਈਆਂ ਨੇ, ਦੁਪੱਟਾ ਪਿਓਰ ਕਾਟਨ ਦਾ, ਬਾਟਮ ਪਿਓਰ ਕਾਟਨ ਦਾ। ਰੰਗ ਇਹਦੇ ਵਿੱਚ ਜਿਹੜੇ 30 ਆਏ ਨੇ, ਰੰਗ ਸਾਰੇ ਅਵੇਲੇਬਲ ਨੇ। ਆਥੈਂਟਿਕ ਪ੍ਰਿੰਟ ਆਏ ਨੇ, ਤਾਜ ਮਿਲਸ ਜਿਹੜੀਆਂ ਕਾਟਨ ਫੈਬਰਿਕ ਪ੍ਰੀਮੀਅਮ ਕੁਆਲਿਟੀ ਦਾ ਆਇਆ। ਇਹਦੇ ਤੇ ਬਲੌਕ ਪ੍ਰਿੰਟਿੰਗ ਹੋਈ ਹੈ। ਸ਼ਰਟ, ਬਾਟਮ ਤੇ ਦੁਪੱਟਾ ਜਿਹੜੇ ਤਿੰਨੋਂ ਤੁਹਾਨੂੰ 2.5-2.5 ਮੀਟਰ ਦੀ, 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ, 2.5 ਮੀਟਰ ਦਾ ਦੁਪੱਟਾ ਮਿਲ ਜੇਗਾ। ਰੰਗ ਇਹਦੇ ਵਿੱਚ 30 ਨੇ, ਸ਼ਰਟ, ਬਾਟਮ, ਦੁਪੱਟਾ ਤਿੰਨੋਂ ਪ੍ਰਿੰਟਡ ਆਉਣਗੇ। ਰੇਟ ਇਹਦਾ 970 ਰੁਪਏ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਮਲਮਲ ਦੀਆਂ ਕਲੈਕਸ਼ਨਾਂ ਨੇ, ਡਿਜ਼ਾਈਨਰ ਲੁੱਕ ਵਾਲੀਆਂ ਕਲੈਕਸ਼ਨਾਂ ਨੇ। ਸੂਟ ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 6239245750 ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਸਾਰੇ ਸੂਟਾਂ ਦੀ ਅੱਜ ਦੀ ਵੀਡੀਓ ਵਾਲਿਆਂ ਦੀ ਮੈਂ ਡਿਟੇਲ ਦੱਸ ਦਿੱਤੀ ਹੈ, ਰੇਟ, ਪ੍ਰਾਈਸ, ਡਿਸਕ੍ਰਿਪਸ਼ਨ, ਉਹਦੀ ਲੈਂਥ ਵਗੈਰਾ ਸਾਰਾ ਦੱਸ ਦਿੱਤਾ। ਬਾਕੀ ਤੁਸੀਂ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਕਰ ਸਕਦੇ ਹੋ। ਇਹ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ। ਰੰਗ ਜਿਹੜੇ ਜਿਹੜੇ ਜਿੰਨਾ ਸੂਟਾਂ ਵਿੱਚ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। 680 ਦੇ ਵਿੱਚ ਕਾਟਨ ਦੀ ਕਲੈਕਸ਼ਨ ਆਈ ਹੈ, ਟਾਈ ਡਾਈ ਵਾਲਾ ਦੁਪੱਟਾ ਆਇਆ, ਫ੍ਰੀ ਸ਼ਿਪਿੰਗ ਚਾਰਜਸ। ਰੰਗ ਤਿੰਨ ਆਏ ਨੇ ਇਹਦੇ ਵਿੱਚ। ਲਾਈਨਨ ਦੇ ਵਿੱਚ ਸੂਟ ਆਇਆ ਹੈ, 1000 ਰੁਪਇਆ ਰੇਟ ਹੈ। ਚਾਰ ਰੰਗਾਂ ਨਾਲ ਇਹ ਸੂਟ ਆਏਗਾ। ਇਹਦੇ ਵਿੱਚ ਚਾਰ ਰੰਗ ਜਿਹੜੇ ਕਿ ਫਿਲਹਾਲ ਹੈਗੇ ਨੇ।
1370 ਰੁਪਇਆਂ ਦੇ ਵਿੱਚ ਮਸਲੀਨ ਸਿਲਕ ਦਾ ਡਿਜੀਟਲ ਪ੍ਰਿੰਟ ਦਾ ਬਹੁਤ ਹੀ ਪਿਆਰੇ ਸੂਟ ਆਏ ਨੇ। ਮਸਲੀਨ ਦਾ ਬਾਟਮ ਹੈ, ਪਿਓਰ ਮਸਲੀਨ ਦਾ ਦੁਪੱਟਾ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.